ਇਸ ਵਕਤ ਦੀ ਇਹ ਵੱਡੀ ਖਬਰ ਹੈ। ਪੰਜਾਬ ਕਾਂਗਰਸ ਨੇ ਤਰਨਤਾਰਨ ਉਪ ਚੋਣ ਦੇ ਲਈ ਇੰਚਾਰਜ ਜਿਹੜਾ ਕਿ ਨਿਯੁਕਤ ਕੀਤਾ ਹੈ। ਤਾਂ ਇਸ ਦੇ ਵਿੱਚ ਭੁਪੇਸ਼ ਬਘੇਲ ਅਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਨਵੇਂ ਇੰਚਾਰਜ ਦਾ ਐਲਾਨ ਕੀਤਾ ਹੈ। ਪ੍ਰਤਾਪ ਸਿੰਘ ਬਾਜਵਾ ਦੇ ਨਿਰਦੇਸ਼ ਤੇ ਤਰਨਤਾਰਨ ਉਪ ਚੋਣ ਦੇ ਇੰਚਾਰਜ ਜਿਹੜੇ ਕਿ ਸੁਖਵਿੰਦਰ ਸਰਕਾਰੀਆ ਨੂੰ ਬਣਾਇਆ ਗਿਆ। ਤਾਂ ਸੁਖਵਿੰਦਰ ਸਰਕਾਰੀਆ ਨੂੰ ਜਿਹੜਾ ਕਿ ਤਰਨਤਾਰਨ ਚੋਣ ਦੇ ਲਈ ਜ਼ਿੰਮੇਵਾਰੀ ਦਿੱਤੀ ਗਈ ਹੈ। ਤਾਂ ਤਰਨਤਾਰਨ ਉਪ ਚੋਣ ਦੇ ਲਈ ਸੁਖਵਿੰਦਰ ਸਰਕਾਰੀਆ ਦਾ ਚੁਣਾਵ ਜਿਹੜਾ ਕਿ ਉਹ ਕੀਤਾ ਗਿਆ। ਤਾਂ ਇਸ ਵਕਤ ਦੀ ਇਹ ਵੱਡੀ ਖਬਰ ਹੈ। ਪੰਜਾਬ ਕਾਂਗਰਸ ਨੇ ਤਰਨਤਾਰਨ ਦੇ ਉਪ ਚੋਣ ਦੇ ਲਈ ਇੰਚਾਰਜ ਨੂੰ ਨਿਯੁਕਤ ਕੀਤਾ। ਭੁਪੇਸ਼ ਬਘੇਲ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਨਵੇਂ ਇੰਚਾਰਜ ਦਾ ਐਲਾਨ ਕੀਤਾ ਹੈ। ਪ੍ਰਤਾਪ ਸਿੰਘ ਬਾਜਵਾ ਦੇ ਨਿਰਦੇਸ਼ ਤੇ ਤਰਨਤਾਰਨ ਉਪ ਚੋਣ ਇੰਚਾਰਜ ਜਿਹੜੇ ਕਿ ਸੁਖਵਿੰਦਰ ਸਰਕਾਰੀਆ ਨੇ, ਤਾਂ ਉਹਨਾਂ ਨੂੰ ਤਰਨਤਾਰਨ ਦੀ ਜ਼ਿੰਮੇਵਾਰੀ ਜਿਹੜੀ ਹੈ ਦਿੱਤੀ ਗਈ ਹੈ। ਤਾਂ ਤਰਨਤਾਰਨ ਦੇ ਲਈ ਸੁਖਵਿੰਦਰ ਸਰਕਾਰੀਆ ਦਾ ਚੋਣ ਕੀਤੀ ਗਈ ਹੈ। ਤਾਂ ਉਹਨਾਂ ਨੂੰ ਇਹ ਵੱਡੀ ਜ਼ਿੰਮੇਵਾਰੀ ਜਿਹੜੀ ਉਪ ਚੋਣ ਦੀ ਦਿੱਤੀ ਗਈ ਹੈ।